ਹੋਇਆ ਜਦ ਅੰਮ੍ਰਿਤ ਵੇਲਾ, ਉੱਠਿਆ ਸੂਫੀ ਅਲਬੇਲਾ। ਪੈਂਦੀ ਸੀ ਬਾਰਿਸ਼ ਭਾਰੀ, ਮੁਰਸ਼ਦ ਵੱਲ ਕਰੀ ਤਿਆਰੀ। ਗਲੀ ਚਿੱਕੜ ਮਾਹੀ ਦਾ ਦੂਰ ਡੇਰਾ, ਬਈ ਭਿੱਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ, ਬਈ ਭਿੱਜਦੀ ਤਾਂ।
ਕਰਦਾ ਦਿਲ ਵਿੱਚ ਵਿਚਾਰਾ, ਦੇ ਦੇ ਨਾ ਕਿਸਮਤ ਹਾਰਾ। ਪੀਰਾਂ ਦਰ ਛੇਤੀ ਜਾਵਾਂ, ਆਪਦਾ ਨਿਤਨੇਮ ਪਗਾਵਾਂ। ਹੋ ਜੇ ਸਫਲ ਜਨਮ ਮੱਝਾਂ ਮੇਰਾ, ਹੋ ਭੇਜਦੀ ਤਾਂ ਭਿੱਜੇ ਕੰਬਲੀ ਹੋ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ, ਜੇ ਭੇਜਦੀ ਤਾਂ।
ਛੱਡ ਜਾ ਮਨ ਆਪਣੀ ਹਸਤੀ, ਚੜ ਜੇ ਫਿਰ ਨੂਰੀ ਮਸਤੀ। ਮੁਰਸ਼ਦ ਦੀ ਕਰ ਲੈ ਸੇਵਾ, ਮਿਲ ਜੂ ਫਲ ਮਿੱਠਾ ਮੇਵਾ। ਪੰਧ ਮੁੱਕ ਜੂ ਚੁਰਾਸੀ ਦਾ ਲਮੇਰਾ, ਬਈ ਭਿੱਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ, ਬਈ ਭਿੱਜਦੀ ਤਾਂ।
ਓਏ ਔਖਾ ਹੈ ਯਾਰ ਮਨਾਉਣਾ, ਨੱਚਣਾ ਪਾ ਘੱਗਰੀ ਗਾਉਣਾ। ਔਖਾ ਹੈ ਯਾਰ ਮਨਾਉਣਾ, ਘੱਗਰੀ ਪਾ ਨੱਚਣਾ ਗਾਉਣਾ। ਬੁੱਲੇ ਨੇ ਜਿਵੇਂ ਮਨਾਇਆ, ਮਸਤੀ ਵਿੱਚ ਭੰਗੜਾ ਪਾਇਆ। ਭੇਸ ਕਰਕੇ ਜਨਾਨਾ ਪਾਵੇ ਫੇਰਾ, ਹੋ ਭੇਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਗੁਰੂ ਤੇਰਾ, ਜੇ ਭੇਜਦੀ ਤਾਂ।
ਓਏ ਆਸ਼ਿਕ ਦੀ ਜਾਤ ਅਵੱਲੜੀ, ਪੁੱਠੀ ਲੱਥ ਜਾਵੇ ਖਲੜੀ। ਸੂਲੀ ਦੇ ਉੱਤੇ ਚੜ ਕੇ ਐਨਲ ਹੱਕ ਬੋਲਣ ਖੜ ਕੇ। ਨੂਰੀ ਆਸ਼ਿਕਾਂ ਦਾ ਵੱਡਾ ਹੋਵੇ ਜੇਰਾ, ਬਈ ਭਿੱਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ, ਬਈ ਭਿੱਜਦੀ ਤਾਂ।
ਫੱਕਰ ਨੇ ਪਾਤਾ ਚਾਲਾ, ਤੁਰਿਆ ਜੋਗੀ ਮਤਵਾਲਾ। ਪਹੁੰਚਿਆ ਦਰਬਾਰ ਗੁਰਾਂ ਦੇ, ਕਰਨੇ ਦੀਦਾਰ ਗੁਰਾਂ ਦੇ। ਪਿਆਰ ਸ਼ਾਮ ਕਲਵੰਤ ਦਾ ਕਹਿਨੇਰਾ, ਹੋ ਭਿੱਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ, ਹੋ ਭਿੱਜਦੀ ਤਾਂ।
ਭਿੱਜਦੀ ਤਾਂ ਭਿੱਜੇ ਕੰਬਲੀ ਰੁੱਸ ਜਾਵੇ ਨਾ ਫਰੀਦਾ ਯਾਰ ਤੇਰਾ। ਬਾਬਾ ਫਰੀਦ ਜੀ ਕਹਿੰਦੇ, ਮੈਂ ਜਿਹੜਾ ਗੁਰੂ ਨੂੰ ਜਿਹਨੇ ਮਿਲਾਉਣਾ, ਉਹ ਯਾਰ ਮੇਰਾ ਮੁਰਸ਼ਿਦ ਰੁੱਸ ਨਾ ਜਾਵੇ, ਮੇਰਾ ਨਿਤਨੇਮ ਨਾ ਟੁੱਟ ਜੇ, ਮੈਂ ਹਰ ਰੋਜ਼ ਇਸ਼ਨਾਨ ਕਰਾਉਣਾ, ਉਹ ਫੇਲ ਨਾ ਹੋ ਜਾ ਕਦੇ। ਬਾਬਾ ਫਰੀਦ ਜੀ ਉਹ ਕੁੱਲੀ ਚੋਂ ਨਿਕਲੇ, ਫਿਰ ਵੇਖਦੇ ਆ ਬਈ ਜੇ ਤਾਂ ਮੈਂ ਇੱਥੇ ਲੱਕੜ ਤੇ ਲੱਕੜ ਘਸਾ ਕੇ ਅੱਗ ਪੈਦਾ ਕਰਨ ਲੱਗਾ ਟਾਈਮ ਬਹੁਤ ਲੱਗ ਜੂ, ਲੇਟ ਹੋ ਜਾਊਂਗਾ, ਤੇ ਜੇ ਮੈਂ ਪੱਥਰ ਤੇ ਪੱਥਰ ਮਾਰ ਕੇ, ਇੱਥੇ ਪੱਥਰ ਵੀ ਨੇੜੇ ਨਹੀਂ ਨਜ਼ਰ ਆਉਂਦਾ, ਨਾ ਤਾਂ ਕਿਸੇ ਦੇ ਚੁੱਲ੍ਹੇ 'ਚ ਅੱਗ ਆ, ਨਾ ਨੇੜੇ ਕੋਈ ਘਰ ਆ, ਕੀ ਲਵਾਂ? ਪੇਪਰ ਪੈ ਗਿਆ। ਜਦ ਕੋਈ ਭਗਤੀ ਕਰਦਾ, ਨਾਮ ਜਪਦਾ, ਉਹਦੇ ਤੇ ਪੇਪਰ ਪੈਂਦਾ, ਫਿਰ ਅਕਾਲ ਪੁਰਖ ਪਾਉਂਦਾ ਵੀ ਜੇ ਤਾਂ ਪੇਪਰ ਚੋਂ ਪਾਸ ਹੋ ਜੇ ਫੇਰ ਤਾਂ ਉਹ ਪਾਰ ਬ੍ਰਹਮ ਨੂੰ ਪਾ ਲੈਂਦਾ, ਨਹੀਂ ਫੇਲ ਹੋ ਜਾਂਦਾ। ਬਾਬਾ ਫਰੀਦ ਜੀ ਕਹਿੰਦੇ ਮੈਂ ਇਉਂ ਕਰਾਂ, ਮਨ 'ਚ ਵਿਚਾਰਾਂ ਕਰਦਾ, ਭਿੱਜੋ ਸਿੱਜੋ ਕੰਬਲੀ ਅੱਲਾ ਵਰਸੇ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੂਟੇ ਨਹੀਂ ਨੇਹੋ। ਫਿਰ ਉਹ ਵੇਖਦਾ ਬਈ ਮੈਂ ਅਜਮੇਰ ਦੀ ਧਰਤੀ ਤੇ ਜਾ ਕੇ ਵੇਖਾਂ ਕਿਤੇ ਅੱਗ ਮੱਚਦੀ ਹੋਵੇ ਤਾਂ ਕਿਸੇ ਦੇ ਘਰੇ। ਚਲਿਆ ਗਿਆ, ਭਾਲਦਾ ਫਿਰਦਾ ਚਾਰ ਚੁਫੇਰੇ, ਕਿਉਂਕਿ ਜਿਹੜਾ ਪੇਪਰ ਪੈਂਦਾ, ਮਹਾਰਾਜ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਲਿਖਦੇ ਆ, ਕਹਿੰਦੇ ਜਿਹੜੇ ਭਗਤ ਆ, ਭਗਤਾਂ ਤੇ ਅਕਾਲ ਪੁਰਖ ਪੇਪਰ ਪਾਉਂਦਾ। ਕਹਿੰਦੇ ਨਾ ਜਿਵੇਂ ਖੰਡੇ ਦੀ ਧਾਰ ਤੇ ਨੱਚਦੇ ਆ ਨਾ ਖਾਲਸੇ, ਉਹੋ ਹੀ ਖੰਡੇ ਦੀ ਧਾਰ ਆ ਭਗਤਾਂ ਦੀ। ਇਹਨਾਂ ਦੀ ਚਾਲ ਇੱਕ ਹੁੰਦੀ ਆ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰਤ ਵਾਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਉਹ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ, ਬਿਖ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਬਾਛ ਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਜੁਗਾਂ ਜੁਗਾਂ ਤੋਂ ਭਗਤਾਂ ਦੀ ਚਾਲ ਨਿਰਾਲੀ ਹੁੰਦੀ ਹੈ। ਬਾਬਾ ਫਰੀਦ ਜੀ ਅਜਮੇਰ ਦੀ ਧਰਤੀ ਤੇ ਅੱਗ ਭਾਲਦੇ ਫਿਰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਮਾਧ ਭਾਈ ਤੋਂ ਸਾਡੇ ਗਵਾਂਢੀ ਅੱਪੂ ਸਿੰਘ ਜੀ ਬਹੁਤ ਸਾਰਾ ਮਾਣ ਕਰਕੇ ਧੰਨਵਾਦ ਸ਼ਰਮਾ ਜੀ ਬਹੁਤ।